ਸਤੀਸ਼ ਕੁਮਾਰ ਬੱਬੂ ਨੌਵੀਂ ਵਾਰ ਬਣੇ ਸਰਬਸੰਮਤੀ ਨਾਲ ਦਾਣਾ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਅੱਜ ਉਹਨਾਂ ਨੂੰ ਗੁਲਦਸਤੇ ਦੇ ਕੇ ਅਤੇ ਫੁੱਲਾਂ ਦੇ ਹਾਰ ਪਾ ਕੇ ਕੀਤਾ ਉਹਨਾਂ ਦਾ ਸਵਾਗਤ। ਅੱਜ ਬਠਿੰਡਾ ਦੀ ਦਾਣਾ ਮੰਡੀ ਵਿਖੇ ਸ਼ਨੀਵਾਰ ਨੂੰ ਸਾਢੇ ਚਾਰ ਵਜੇ ਦੇ ਲਗਭਗ ਦਾਣਾ ਮੰਡੀ ਆੜ੍ਹਤੀ ਐਸੋਸੀਏਸ਼ਨ ਦੀ ਚੋਣ ਹੋਈ ਗਈ, ਜਿਸ ਦੇ ਵਿੱਚ ਨੌਵੀਂ ਵਾਰ ਸਤੀਸ਼ ਕੁਮਾਰ ਬੱਬੂ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆੜ੍ਹਤੀ ਇਸ ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਸਤੀਸ਼ ਇੱਥੇ ਆਪਣਾ ਸਤੀਸ਼ ਕੁਮਾਰ ਬੱਬੂ ਨੂੰ ਫੁੱਲਾਂ ਦੇ ਗੁਲਦਸਤੇ ਦੇ ਕੇ ਅਤੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਦੇਖਣ ਨੂੰ ਤਸਵੀਰਾਂ ਇਸ ਨੂੰ ਦਿਖਾ ਰਿਹਾ ਬਠਿੰਡਾ ਦੀ ਦਾਣਾ ਮੰਡੀ ਦੀਆਂ ਤਸਵੀਰਾਂ, ਜਿੱਥੇ ਅੱਜ ਆੜ੍ਹਤੀ ਐਸੋਸੀਏਸ਼ਨ ਦਾਣਾ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਤੀਸ਼ ਕੁਮਾਰ ਬੱਬੂ ਨੂੰ ਨੌਵੀਂ ਵਾਰ ਸਰਬਸੰਮਤੀ ਦੇ ਨਾਲ ਬਣਾ ਗਿਆ ਬਣਾ ਦਿੱਤਾ ਗਿਆ ਤੇ ਵੱਡੀ ਗਿਣਤੀ ਵਿੱਚ ਇਸ ਦੇ ਵਿੱਚ ਆੜ੍ਹਤੀਏ ਸ਼ਾਮਲ ਹੋਏ, ਜਿੱਥੇ ਉਹਨਾਂ ਵੱਲੋਂ ਇਹਨਾਂ ਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾਏ ਗਏ ਤੇ ਇਹਨਾਂ ਨੂੰ ਗੁਲਦਸਤੇ ਦਿੱਤੇ ਗਏ।
ਹਾਂਜੀ।
ਅੱਜ ਸਾਡੇ ਬਠਿੰਡਾ ਸ਼ਹਿਰ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਤੀਸ਼ ਕੁਮਾਰ ਬੱਬੂ ਜੀ ਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਹੈ, ਜੋ ਇਹ ਤਨ ਮਨ ਨਾਲ ਇੱਥੇ ਮੰਡੀ ਦੀ ਸੇਵਾ ਕਰ ਰਹੇ ਨੇ। ਸਾਨੂੰ ਉਮੀਦ ਆ ਜੋ ਆਉਣ ਵਾਲੇ ਤਿੰਨ ਸਾਲ ਆ, ਇਹ ਫੇਰ ਬਹੁਤ ਜ਼ਿਆਦਾ ਤਨ ਮਨ ਨਾਲ ਸੇਵਾ ਕਰਨਗੇ, ਜੋ ਆੜ੍ਹਤੀਆਂ ਦੇ ਦੇ ਸਮੱਸਿਆਵਾਂ ਹੈਗੀਆਂ ਉਹਨਾਂ ਨੂੰ ਬਖੂਬੀ ਉਠਾਉਣਗੇ। ਅਸੀਂ ਫੇਰ ਇਹਨਾਂ ਨੂੰ ਇਹ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਬਣਨ 'ਤੇ ਵਧਾਈ ਦਿੰਦੇ ਹਾਂ ਇਹਨਾਂ ਨੂੰ ਬਹੁਤ ਬਹੁਤ।
ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ। ਮੈਂ ਬਹੁਤ ਹੀ ਸਤਿਕਾਰਯੋਗ ਸਤੀਸ਼ ਕੁਮਾਰ ਜੀ ਬੱਬੂ, ਜੋ ਅੱਜ ਨੌਵੀਂ ਵਾਰ ਦਾਣਾ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰ- ਪ੍ਰੈਜ਼ੀਡੈਂਟ ਸਰਬਸੰਮਤੀ ਨਾਲ ਸਾਰੇ ਆੜ੍ਹਤੀਆਂ ਦੇ ਸਹਿਯੋਗ ਨਾਲ ਚੁਣੇ ਗਏ ਹਨ। ਮੈਂ ਇਹਨਾਂ ਨੂੰ ਤੇ ਇਹਨਾਂ ਦੀ ਆੜ੍ਹਤੀ ਐਸੋਸੀਏਸ਼ਨ ਨੂੰ ਆਪਣੇ ਮੰਡੀ ਤਰਫੋਂ ਔਰ ਸਾਰੇ ਸ਼ਹਿਰ ਵਾਸੀਆਂ ਤਰਫੋਂ ਨਾਲ ਵਧਾਈ ਦਿੰਦਾ, ਕਿਉਂਕਿ ਬੱਬੂ ਜੀ ਦਾ ਨੇ- ਜਿਹੜਾ ਟਾਈਪ ਆਫ ਨੇਚਰ ਹੈ, ਉਹ ਇੱਕ ਬੜਾ ਮਜ਼ਬੂਤੀ ਢੰਗ ਦੇ ਨਾਲ, ਬਹੁਤ ਹੀ ਇਮਾਨਦਾਰੀ ਔਰ ਬਹੁਤ ਹੀ ਨੇਕਦਿਲੀ ਔਰ ਬਹੁਤ ਹੀ ਮਜ਼ਬੂਤੀ ਨਾਲ ਇਹ ਮੈਂ ਵੇਖਦਾ, ਮੈਂ ਬੈਠਾ ਰਹਿੰਦਾ ਇੱਥੇ ਕਈ ਵਾਰੀ, ਬਹੁਤ ਮਜ਼ਬੂਤੀ ਨਾਲ ਫੈਸਲੇ ਲੈਂਦੇ ਹਨ ਔਰ ਉਸੇ ਦੀ ਬਦੌਲਤ ਅੱਜ ਇਹ ਨੌਵੀਂ ਵਾਰ ਪ੍ਰਧਾਨ ਚੁਣੇ ਗਏ ਹਨ ਸ- ਆਪਣੇ ਸਰਬਸੰਮਤੀ ਨਾਲ। ਔਰ ਸਾਰੇ ਆੜ੍ਹਤੀ ਐਸੋਸੀਏਸ਼ਨ ਜਿਹੜੇ ਮੈਂਬਰ ਨੇ ਇੱਥੇ ਦਾਣਾ ਮੰਡੀ ਦੇ, ਬੜੇ ਕੋਆਪਰੇਟੇਬਲ ਨੇ, ਬਹੁਤ ਵਧੀਆ ਨੇ ਔਰ ਬਹੁਤ ਵਧੀਆ ਇਨਸਾਨ ਔਰ ਬੁੱਧੀਜੀਵੀ ਜਿਵੇਂ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਇਹ ਉਹ ਟੀਮ ਹੈ। ਉਸ ਟੀਮ ਨੇ ਇਹਨਾਂ ਨੂੰ ਅੱਜ ਨੌਵੀਂ ਵਾਰ ਪ੍ਰਧਾਨ ਚੁਣ ਕੇ ਇਹਨਾਂ ਦੇ ਗਲ ਹਾਰਾਂ ਦਾ ਸਤਿਕਾਰ ਕੀਤਾ ਹੈ ਔਰ ਮੈਨੂੰ ਇੰਨੀ ਉਮੀਦ ਹੈ ਕਿ ਬੱਬੂ ਜੀ ਵੀ ਇਹ ਆੜ੍ਹਤੀ ਸਾਰਿਆਂ ਤੇ ਜੋ ਇੱਕੀ ਸਾਲਾਂ ਤੋਂ ਲਗਾਤਾਰ ਸੇਵਾ ਕਰਦੇ ਆ ਰਹੇ ਹਨ, ਅਗਲੇ ਤਿੰਨ ਸਾਲਾਂ ਵਾਸਤੇ ਵੀ ਬਹੁਤ ਹੀ ਜ਼ਿਆਦਾ ਲੋਕਾਂ ਨਾਲ ਹਮਦਰਦੀ ਤੌਰ ਤੇ ਸੇਵਾ ਕਰਦੇ ਆਣਗੇ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ।
ਹਾਂਜੀ ਬਾਬੂ ਜੀ, ਅਹ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਜੀ।
ਸਤੀਸ਼ ਕੁਮਾਰ ਬੱਬੂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਬਠਿੰਡਾ।
ਅ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਨੌਵੀਂ ਵਾਰ ਜਿਹੜਾ ਅ, ਪ੍ਰਧਾਨ ਬਣਾਇਆ ਹੈਗਾ ਆੜ੍ਹਤੀ ਐਸੋਸੀਏਸ਼ਨ?
ਮੈਂ ਸਮੁੱਚੀ ਆੜ੍ਹਤੀ ਐਸੋਸੀਏਸ਼ਨ ਬਠਿੰਡਾ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਲਗਾਤਾਰ ਅੱਜ ਨੌਵੀਂ ਵਾਰ ਤਿੰਨ ਸਾਲਾਂ ਵਾਸਤੇ ਪ੍ਰਧਾਨ ਚੁਣਿਆ ਅਤੇ ਮੈਂ ਪਿਛਲੇ ਇੱਕੀ ਸਾਲਾਂ ਤੋਂ ਸੇਵਾ ਕਰ ਰਿਹਾ। ਤਿੰਨ ਸਾਲ ਦੀ ਅਗਲੀ ਸੇਵਾ ਮੈਨੂੰ ਫੇਰ ਦਿੱਤੀ ਗਈ ਹੈ। ਇਸ ਕਰਕੇ ਮੈਂ ਸਾਰੇ ਆਪਦੇ ਮੈਂਬਰਾਂ ਦਾ, ਸਾਰੇ ਯਾਰਾਂ ਦੋਸਤਾਂ ਦਾ, ਸਾਰੇ ਰਿਸ਼ਤੇਦਾਰਾਂ ਦਾ ਅਤੇ ਸਾਰੇ ਆੜ੍ਹਤੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਆੜ੍ਹਤੀ ਐਸੋਸੀਏਸ਼ਨ ਦੀ ਸੇਵਾ ਵਿੱਚ ਕੋਈ ਕਸ ਕੋਰ ਕਸਰ ਨਹੀਂ ਛੱਡਾਂਗਾ ਅਤੇ ਮੈਂ ਆਪਦਾ ਤਨ ਮਨ ਤਿੰਨ ਸਾਲਾਂ ਵਾਸਤੇ ਐਸੋਸੀਏਸ਼ਨ ਦੀ ਨੂੰ ਸਮਰਪਿਤ ਕਰਾਂਗਾ।